ਹੁਕਮ ਨ ਕਹਿਆ ਜਾਈ।
ਹੁਕਮ ਨ ਕਹਿਆ ਜਾਈ।
ਹੁਕਮੀ ਹੋਵਨ ਜੀ।
ਹੁਕਮੀ ਹੋਵਨ ਜੀ।
ਹੁਕਮ ਮਿਲੈ ਵਡਿਆਈ।
ਹੁਕਮ ਮਿਲੈ ਵਡਿਆਈ।
ਹੁਕਮੀ ਉਤਮ ਨੀਚ।
ਹੁਕਮੀ ਉਤਮ ਨੀਚ।
ਹੁਕਮ ਲਿਖ ਦੁਖ ਸੁਖ ਪਾਈਐ।
ਹੁਕਮੀ ਲਿਖ ਦੁਖ ਸੁਖ ਪਾਈਐ।
ਇਕਨਾ ਹੁਕਮੀ ਬਖਸ਼ੀਸ।
ਇਕਨਾ ਹੁਕਮੀ ਬਖਸ਼ੀਸ।
ਇਕ ਹੁਕਮੀ ਸਦਾ ਭਵਾਈਐ।
ਹੁਕਮੀ ਸਦਾ ਭਵਾਈਐ।
ਹੁਕਮੈ ਅੰਦਰ ਸਭ ਕੋ।
ਹੁਕਮੈ ਅੰਦਰ ਸਭ ਕੋ।
ਬਾਹਰ ਹੁਕਮ ਨ ਕੋਈ।
ਬਾਹਰ ਹੁਕਮ ਨ ਕੋਈ।
ਨਾਨਕ ਹੁਕਮੈ ਜੇ ਬੁਝੈ।
ਨਾਨਕ ਹੁਕਮੈ ਜੇ ਬੁਝੈ।
ਤਾਂ ਹਉਮੈ ਕਹੈ ਨ ਕੋਈ।
ਤੈ ਹਉਮੈ ਕਹੈ ਨ ਕੋਈ।
ਤਾਂ ਹਉਮੈ ਕਹੈ ਨ ਕੋਈ।
ਤਾ ਹਉਮੈ ਕਹੈ ਨ ਕੋਈ।
ਗਾਵੇ ਕੋ ਤਾਣ।
ਗਾਵੈ ਕੋ ਤਾਣ।
ਹੋਵੇ ਕਿਸੈ ਤਾਣ।
ਹੋਵੈ ਕਿਸੇ ਤਾਣ।
ਗਾਵੇ ਕੋ ਦਾਤ।
ਗਾਵੈ ਕੋ ਦਾਤ।
ਜਾਣੈ ਨਿਸ਼ਾਨ।
ਜਾਣੈ ਨਿਸ਼ਾਨ।
ਗਾਵੇ ਕੋ।
ਗਾਵੈ ਕੋ।
ਗੁਣ ਵਡਿਆਈਆਂ ਚਾਰ।
ਗੁਣ ਵਡਿਆਈਆਂ ਚਾਰ।
ਗਾਵੇ ਕੋ।
ਗਾਵੈ ਕੋ।
ਵਿਦਿਆ।
ਵਿਦਿਆ।
ਬਿਖਮ ਵਿਚਾਰ।
ਬਿਖਮ ਵਿਚਾਰ।
ਗਾਵੇ ਕੋ।
ਗਾਵੈ ਕੋ।
ਸਾਜ ਕਰੇ ਤਨ ਖੇਹ।
ਸਾਜ ਕਰੇ ਤਨ ਖੇਹ।
ਗਾਵੇ ਕੋ।
ਗਾਵੇ ਕੋ।
ਜੀ ਲੈ ਫਿਰ ਦੇਹ।
ਜੀ ਲੈ ਫਿਰ ਦੇਹ।
ਗਾਵੇ ਕੋ।
ਗਾਵੇ ਕੋ।
ਜਾਪੈ।
ਜਾਪੈ।
ਦਿਸੈ ਦੂਰ।
ਦਿਸੈ ਦੂਰ।
ਗਾਵੇ ਕੋ।
ਗਾਵੈ ਕੋ।
ਵੇਖੈ ਹਾਦਰਾ ਹਦੂਰ।
ਵੇਖੈ ਹਾਜ਼ਰਾ ਹਜ਼ੂਰ।
ਕਥਨਾ ਕਥੀ ਨ ਆਵੈ ਤੋਟ।
ਕਥਨਾ ਕਥੀ ਨ ਆਵੈ ਤੋਟ।
ਕਥ ਕਥ ਕਥੀ।
ਕਥ ਕਥ ਕਥੀ।
ਕੋਟੀ ਕੋਟ ਕੋਟ।
ਕੋਟੀ ਕੋਟ ਕੋਟ।
ਦੇਂਦਾ ਦੇ।
ਦੇਂਦਾ ਦੇ।
ਲੈਂਦੇ ਥਕ ਪਾਹੇ।
ਲੈਂਦੇ ਥਕ ਪਾਹੇ।
ਜੁਗਾ ਜੁਗੰਤਰ।
ਜੁਗਾ ਜੁਗੰਤਰ।
ਖਾਹੀ ਖਾਹੀ।
ਖਾਹੇ ਖਾਹੇ।
ਹੁਕਮੀ ਹੁਕਮ।
ਹੁਕਮੀ ਹੁਕਮ।
ਚਲਾਏ ਰਾਹੋ।
ਚਲਾਏ ਰਾਹੋ।
ਨਾਨਕ ਵਿਗਸੈ।
ਨਾਨਕ ਵਿਗਸੈ।
ਬੇਪਰਵਾਹੋ।
ਬੇਪਰਵਾਹ।
ਇੱਥੋਂ ਤੱਕ ਪੜ੍ਹ।